ਆਪਣੇ ਉਸ ਮਾਲਕ ਤੇ ਨਾ ਯਕੀਨ ਰੱਖੋ, ਉਹ ਤੁਹਾਡੀ ਹਰ ਇੱਕ ਖੁਆਇਸ਼ ਨੂੰ ਪੂਰੀ ਕਰੇਗਾ। ਸੋ ਇਹਨਾਂ ਲਾਈਨਾਂ ਤੇ ਇੱਕ ਆਧਾਰਿਤ ਆ ਜੀ ਕਹਾਣੀ, ਆਜੋ ਸੁਣਦੇ ਹਾਂ ਉਹ ਕਹਾਣੀ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਨੌਜਵਾਨ ਹੁੰਦਾ, ਜਿਹਦਾ ਨਵਾਂ ਨਵਾਂ ਵਿਆਹ ਹੁੰਦਾ ਤੇ ਨਵੀਂ ਨਵੀਂ ਨੌਕਰੀ ਲੱਗਦੀ ਹੈ। ਉਹ ਸ਼ਹਿਰ ਦੇ ਵਿੱਚ ਜਾਂਦਾ, ਸ਼ਹਿਰ ਦੇ ਵਿੱਚ ਜਾ ਕੇ ਰਹਿਣ ਲੱਗ ਜਾਂਦਾ। ਸ਼ਹਿਰ ਦੇ ਵਿੱਚ ਆਪਾਂ ਨੂੰ ਪਤਾ ਵੀ ਰਾਤ ਜਦੋਂ ਸੌਂਦੇ ਹਾਂ ਤਾਂ ਲੇਟ ਤੱਕ ਲੋਕ ਜਾਗਦੇ ਰਹਿੰਦੇ ਆ, ਸੜਕਾਂ ਤੇ ਘੁੰਮਦੇ ਆ। ਸਵੇਰੇ ਸ਼ਾਮ ਦਾ ਟਾਈਮ ਤਾਂ ਲੋਕਾਂ ਨੂੰ ਹੁੰਦਾ ਵੀ ਆਪਾਂ ਸੈਰ ਸਪਾਟਾ ਕਰੀਏ, ਸ਼ਾਮ ਨੂੰ ਲੋਕ ਜ਼ਿਆਦਾ ਨਿਕਲਦੇ ਆ। ਤਾਂ ਉਹਦੀ ਵੀ ਆਦਤ ਬਣ ਜਾਂਦੀ ਹੈ ਉਸ ਨੌਜਵਾਨ ਦੀ। ਉਹ ਵੀ ਸ਼ਹਿਰ ਦੇ ਵਿੱਚ ਘੁੰਮਣ ਫਿਰਨ ਦਾ ਆਦੀ ਹੋ ਜਾਂਦਾ ਸਵੇ ਸ਼ਾਮ ਨੂੰ। ਤਾਂ ਉਹਨੂੰ ਇੱਕ ਆਦਤ ਬਣ ਜਾਂਦੀ ਉਹਦੀ ਵੀ ਸ਼ਾਮ ਨੂੰ ਉਹਨੇ ਜਾਣਾ ਹੀ ਜਾਣਾ। ਇੱਕ ਦਿਨ ਕੀ ਹੁੰਦਾ, ਸ਼ਾਮ ਨੂੰ ਜਾਂਦਾ ਤਾਂ ਉਹਨੂੰ ਕੁੱਤੀ ਦੇ ਕਤੂਰੇ ਮਿਲਦੇ ਆ ਤੇ ਉਹ ਉਹਨਾਂ ਨੂੰ ਭੁੱਖੇ ਦੇਖਦਾ ਤੇ ਉਹ ਸ਼ਹਿਰ 'ਚ ਵਾਪਸ ਆਉਂਦਾ, ਉੱਥੋਂ ਬਿਸਕੁਟਾਂ ਦੀਆਂ ਡੱਬੀਆਂ ਲੈ ਲੈਂਦਾ ਤੇ ਉਹ ਕਤੂਰਿਆਂ ਨੂੰ ਪਾ ਦਿੰਦਾ ਜਾ ਕੇ, ਤਾਂ ਉਹ ਉੱਥੋਂ ਚਲਾ ਜਾਂਦਾ। ਦੂਸਰੇ ਦਿਨ ਵੀ ਜਦੋਂ ਟਹਿਲਣ ਜਾਂਦਾ ਤਾਂ ਉਹੀ ਕੁੱਤੀ ਦੇ ਕਤੂਰੇ ਨੂੰ ਦੁਬਾਰਾ ਮਿਲ ਜਾਂਦੇ ਆ ਤੇ ਦੁਬਾਰਾ ਉਹ ਉਸੇ ਤਰ੍ਹਾਂ ਕਰਦਾ। ਨਾਲੇ ਉਹ ਕਹਿੰਦਾ ਚਲੋ ਆਪਾਂ ਰੋਜ਼ ਆਉਂਦੇ ਤਾਂ ਹੈਗੇ, ਇਹਨਾਂ ਵਾਸਤੇ ਵੀ ਕੋਈ ਨਾ ਕੋਈ ਲੈ ਕੇ ਆਇਆ ਕਰਾਂਗੇ, ਚਲੋ ਚੰਗਾ ਪੁੰਨ ਦਾ ਕੰਮ ਆ, ਉਹ ਵੀ ਐਂ ਸੋਚਦਾ। ਤੇ ਉਹ ਹਰ ਰੋਜ਼ ਕੀ ਕਰਦਾ, ਉਹਦੀ ਆਦਤ ਬਣ ਜਾਂਦੀ ਹੈ। ਇੱਕ ਦਿਨ ਕੀ ਹੁੰਦਾ, ਦਫ਼ਤਰ ਜ਼ਿਆਦਾ ਕੰਮ ਹੁੰਦਾ, ਦਫ਼ਤਰ ਤੋਂ ਛੁੱਟੀ ਲੇਟ ਹੁੰਦੀ ਹੈ ਤੇ ਘਰ ਆਉਣਾ ਦਾ ਬਹੁਤ ਲੇਟ ਹੋ ਜਾਂਦਾ। ਤੇ ਜਦੋਂ ਘਰੇ ਆਉਂਦਾ ਤਾਂ ਉਹਦੇ ਘਰ ਵਾਲੀ ਕਹਿੰਦੇ ਵੀ ਰੋਟੀ ਬਣੀ ਪਈ, ਤੁਸੀਂ ਰੋਟੀ ਖਾਓ ਤੇ ਪੈ ਜਾਓ। ਪਰ ਉਹ ਉਹ ਨਾ ਕਹਿੰਦਾ ਵੀ ਮੈਂ ਸੜਕ ਤੇ ਜਾ ਕੇ ਆਉਣਾ, ਉੱਥੇ ਉਹ ਕਤੂਰੇ ਭੁੱਖੇ ਹੋਣਗੇ, ਅੱਜ ਕਿਸੇ ਨੇ ਕੁਛ ਪਾਇਆ ਹੀ ਨਹੀਂ ਹੋਣਾ। ਤਾਂ ਉਹ ਕਹਿੰਦੇ ਨਹੀਂ, ਕਹਿੰਦੇ ਐਂ ਕੀ ਹੁੰਦਾ, ਤੁਸੀਂ ਤੁਸੀਂ ਇੱਕ ਦਿਨ ਹੋਇਆ, ਅੱਜ ਇੱਕ ਦਿਨ ਨਾਲ ਕੀ ਹੁੰਦਾ, ਤੁਸੀਂ ਰੋਟੀ ਖਾਓ, ਫਰੈਸ਼ ਹੋ ਤੇ ਪੈ ਜਾਓ। ਤਾਂ ਉਹ ਰੋਟੀ ਖਾਣ ਜਦੋਂ ਨਹਾ ਧੋ ਲੈਂਦਾ, ਫਿਰ ਉਹ ਕਹਿੰਦਾ ਕਹਿੰਦਾ ਨਹੀਂ ਆਪਾਂ ਤੁਸੀਂ ਐਂ ਕਰੋ, ਪੰਜ ਮਿੰਟ ਲਈ ਆਪਾਂ ਚੱਲਦੇ ਹਾਂ ਤੇ ਜਾਣ ਕਰਨ ਬਿਸਕੁਟ ਪਏ ਹੋਣਗੇ, ਜਾ ਕੇ ਆਪਾਂ ਉਸ ਕਤੂਰੇ ਨੂੰ ਪਾ ਕੇ ਆਪਾਂ ਵਾਪਸ ਆ ਜਾਂਗੇ, ਚਲੋ ਆਪਾਂ ਦੋਨੇ ਚੱਲਦੇ ਹਾਂ। ਤਾਂ ਉਹ ਉਹਦੇ ਘਰ ਵਾਲੇ ਸਮਝਾਉਣ ਲੱਗ ਜਾਂਦੇ, ਕਹਿੰਦੀ ਨਹੀਂ, ਕਹਿੰਦੀ ਕੁਛ ਨਹੀਂ ਹੁੰਦਾ, ਇੱਕ ਦਿਨ ਨਾਲ ਕੀ ਹੁੰਦਾ, ਜੇ ਆਪਾਂ ਇੱਕ ਦਿਨ ਨਾ ਪਾਵਾਂਗੇ ਤਾਂ ਕੁਛ ਨਹੀਂ ਹੁੰਦਾ, ਕੋਈ ਨਾ ਕੋਈ ਹੋਰ ਉਹਨਾਂ ਨੂੰ ਕੋਈ ਪਾ ਗਿਆ ਉਹ। ਤਾਂ ਉਹਨੂੰ ਟੇਕ ਨਹੀਂ ਆਉਂਦੀ। ਉਹ ਕੀ ਕਰਦਾ, ਰਸੋਈ ਦੇ ਵਿੱਚ ਬਿਸਕੁਟ ਦੇਖਣ ਲੱਗ ਜਾਂਦਾ। ਪਰ ਜਦੋਂ ਇੱਕ ਡੱਬੇ ਦੇ ਵਿੱਚ ਦੇਖਦਾ ਬਿਸਕੁਟ ਤਾਂ ਉੱਥੇ ਬਿਸਕੁਟ ਨਹੀਂ ਹੁੰਦੇ। ਫਿਰ ਉਹਦੇ ਮਨ ਨੂੰ ਟੇਕ ਨਹੀਂ ਆਉਂਦੀ, ਤਾਂ ਉਹ ਆਪਦੇ ਘਰ ਵਾਲੇ ਨੂੰ ਕਹਿਣ ਲੱਗ ਜਾਂਦਾ, ਕਹਿੰਦਾ ਬਿਸਕੁਟ ਤਾਂ ਮੈਂ ਲਿਆ ਕੇ ਰੱਖੇ ਸੀ ਤੇ ਤੁਸੀਂ ਦੇਖੋ ਜੇ ਤਾਂ ਪਏ ਆ, ਨਹੀਂ ਫਿਰ ਕਿਉਂਕਿ ਹੁਣ ਤਾਂ ਹਨੇਰਾ ਵੀ ਜ਼ਿਆਦਾ ਹੋ ਗਿਆ ਤੇ ਦੁਕਾਨ ਵੀ ਨਹੀਂ ਕੋਈ ਖੁੱਲ੍ਹੀ ਹੋਣੀ ਵੀ ਆਪਾਂ ਲੈ ਕੇ ਹੀ ਪਾ ਦਾਂਗੇ। ਕਹਿੰਦੇ ਤੁਸੀਂ ਇੱਕ ਵਾਰੀ ਦੇਖ ਲਓ ਘਰੇ ਜੇ ਪਏ ਹੋਏ ਤਾਂ। ਤਾਂ ਉਹਦੇ ਘਰ ਵਾਲੀ ਕਹਿੰਦੀ ਆ ਵੀ ਹਾਂ ਉਹ ਡੱਬੇ ਦੇ ਵਿੱਚ ਪਏ ਸੀ ਤੇ ਮਹਿੰਗੇ ਆ ਪਰ ਸੱਤ ਅੱਠ ਕੁ ਹੋਣਗੇ।
ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਨੂੰ ਇਹੀ ਪਾਏ ਆਉਂਦੇ ਆ। ਫਿਰ ਉਹ ਕਹਿੰਦੀ ਤੂੰ ਕਹਿੰਦੀ ਉਹ ਤਾਂ ਕਤੂਰੇ ਤਾਂ ਇੰਨੇ ਇੰਨੇ ਹੁੰਦੇ ਆ ਤੇ ਫਿਰ ਉਹ ਆਪਸ ਵਿੱਚ ਲੜਨਗੇ, ਤੁਸੀਂ ਇਹ ਨਾ ਲੈ ਕੇ ਜਾਓ, ਅੱਜ ਕੁਛ ਨਹੀਂ ਹੁੰਦਾ, ਤੁਸੀਂ ਪੈ ਜਾਓ, ਆਰਾਮ ਕਰੋ, ਥੱਕੇ ਆਏ ਹੋ। ਤਾਂ ਉਹਦੇ ਮਨ ਨੂੰ ਚੈਨ ਨਹੀਂ ਆਉਂਦਾ। ਉਹ ਸੱਤ ਅੱਠ ਜਿਹੜੇ ਬਿਸਕੁਟ ਹੁੰਦੇ ਆ ਉਹ ਡੱਬੇ ਦੇ ਵਿੱਚ ਲੈਂਦਾ, ਲੈ ਕੇ ਜਦੋਂ ਉਹ ਸੜਕ ਤੇ ਜਾਂਦਾ ਤਾਂ ਕਾਫੀ ਕਤੂਰੇ ਉੱਥੋਂ ਜਾ ਚੁੱਕੇ ਹੁੰਦੇ ਆ, ਕਿਉਂਕਿ ਉਹ ਉਡੀਕਦੇ ਉਡੀਕਦੇ ਜਦੋਂ ਲੇਟ ਹੋ ਜਾਂਦਾ, ਉਹਨਾਂ ਨੂੰ ਇਹ ਹੁੰਦਾ ਵੀ ਹੁਣ ਤਾਂ ਨਹੀਂ ਆਊਗਾ, ਤਾਂ ਉਹ ਕਾਫੀ ਕਤੂਰੇ ਵਗ ਜਾਂਦੇ ਉੱਥੋਂ ਵੇਟ ਕਰਦੇ ਕਰਦੇ। ਇੱਕ ਕਤੂਰਾ ਉੱਥੇ ਬੈਠਾ ਹੁੰਦਾ ਵੇਟ ਦੇ ਵਿੱਚ, ਤੇ ਉਹ ਬੈਠਾ ਹੁੰਦਾ, ਉਹ ਉਸੇ ਕਤੂਰੇ ਨੂੰ ਜਿਹੜੇ ਸੱਤ ਅੱਠ ਬਿਸਕੁਟ ਹੁੰਦੇ ਆ ਉਹਨੂੰ ਦਿੰਦਾ, ਪਾ ਦਿੰਦਾ, ਤੇ ਉਹ ਕਾਫੀ ਰੱਜ ਕੇ ਵਧੀਆ ਚਲੋ ਬਹਿ ਜਾਂਦਾ। ਸੋ ਦੋਸਤੋ, ਕਹਾਣੀ ਤਾਂ ਇੱਥੇ ਹੀ ਹੋ ਗਈ ਖਤਮ, ਤੇ ਸਿਖਾਉਂਦੀ ਆਪਾਂ ਨੂੰ ਬਹੁਤ ਕੁਝ ਹੈ ਕਿ ਜੇ ਆਪਾਂ ਉਸ ਪਰਮਾਤਮਾ ਦੇ ਉੱਤੇ ਟੇਕ ਰੱਖੀਏ ਨਾ, ਤਾਂ ਆਪਣੀ ਹਰ ਇੱਕ ਗੱਲ ਉਹ ਸੁਣਦਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਇਸ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।